ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਸਵਾਗਤ ਹੈ ਜੀ ਤੁਹਾਡਾ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜੇ ਹੈਗੇ ਤੁਹਾਨੂੰ ਸੂਟ ਦਿਖਾਉਣ ਲੱਗੇ ਹਾਂ। ਅੱਜ ਕਾਟਨ ਦੇ ਸੂਟ ਆਏ ਨੇ। ਬਹੁਤ ਜ਼ਿਆਦਾ ਭੈਣਾਂ ਦੇ ਕਮੈਂਟ ਆ ਰਹੇ ਤੇ ਹਨਾ ਕਿ ਤੁਸੀਂ ਕਾਟਨ ਦੇ ਸੂਟ ਨਹੀਂ ਲੈ ਕੇ ਆਏ। ਸੂਟ ਆਪਣੀ ਜਿਹੜੀ ਹੈਗੀ ਬੁਟੀਕ ਤੇ ਆਉਂਦੇ ਜਾਂਦੇ ਰਹਿੰਦੇ ਆ ਜੀ, ਸੇਲ ਹੁੰਦੇ ਰਹਿੰਦੇ ਆ। ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਮਿਲਦਾ, ਕਿਉਂਕਿ ਸਟੂਡੈਂਟ ਵੀ ਹੁੰਦੇ ਆ, ਦੋ ਵਜੇ ਤੱਕ ਆਪਣੇ ਸਟੂਡੈਂਟ ਹੁੰਦੇ ਆ ਹਨਾ, ਉਹਨਾਂ ਦੇ ਵਿੱਚ ਸਿਲਾਈ ਦਾ ਕੰਮ ਸਿੱਖਦੇ ਆ ਜਾਂ ਬਿਊਟੀਸ਼ਨ ਦਾ ਕੁਛ ਵੀ ਕੰਮ ਸਿੱਖਦੇ ਆ, ਉਹਨਾਂ 'ਚ ਹੀ ਟਾਈਮ ਨਿਕਲ ਜਾਂਦਾ ਹੈ ਨਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸਿਲਾਈ ਵੀ ਬਹੁਤ ਜ਼ਿਆਦਾ ਸਿਲਾਈ ਆਪਣੇ ਕੋਲੇ ਜਿਹੜੀ ਹੈਗੀ ਪਈ ਹੈ ਕਰਨ ਵਾਲੀ, ਤੇ ਉਹਦੇ ਕਰਕੇ ਆਪਣੇ ਤੋਂ ਕੋਈ ਵੀਡੀਓ ਜਿਹੜੀ ਹੈਗੀ ਅਪਲੋਡ ਨਹੀਂ ਹੁੰਦੀ, ਟਾਈਮ ਹੀ ਨਹੀਂ ਮਿਲਦਾ ਹੈਗਾ। ਹੁਣ ਅਸੀਂ ਭੈਣਾਂ ਦੀ ਫਰਮਾਇਸ਼ ਤੇ ਜਿਹੜਾ ਹੈਗਾ ਕਾਟਨ ਦੇ ਸੂਟ ਲੈ ਕੇ ਆਏ ਆ। ਬਹੁਤ ਸੋਹਣੇ ਸੂਟ ਨੇ। ਲਓ ਜੀ, ਦਿਖਾਉਣ ਲੱਗੇ ਆ ਤੁਹਾਨੂੰ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਆਏਗਾ Kaur Sandhu boutique and beauty salon Dhuri ਦੇ ਵਿੱਚ ਹੈ ਜੀ, ਬਰਨਾਲਾ ਰੋਡ ਦੇ ਉੱਪਰ ਹੈ, ਕੱਕੜਵਾਲ ਬਾਈਪਾਸ ਤੇ ਉੱਪਰ। ਅਸੀਂ ਆਪਣਾ ਨੰਬਰ ਸ਼ੋਅ ਕਰ ਦਾਂਗੇ ਹਨਾ, ਤੁਸੀਂ ਜਦੋਂ ਮਰਜ਼ੀ ਜਿਹੜਾ ਹੈਗਾ ਕਾਲ ਵਗੈਰਾ ਕਰਕੇ ਸਾਨੂੰ ਆ ਸਕਦੇ ਹੋ ਹਨਾ। ਜੇ ਤੁਸੀਂ ਲੈਣਾ ਪਲੀਜ਼ ਤਾਂ ਹੀ ਜਿਹੜਾ ਹੈਗਾ ਫੋਨ ਕਰਿਆ ਕਰੋ, ਜਾਂ ਕਈ ਵਾਰੀ ਉੱਦਾਂ ਹੀ ਭੈਣਾਂ ਪੁੱਛਦੀਆਂ ਰਹਿੰਦੀਆਂ ਨੇ ਹਨਾ, ਤੇ ਫਿਰ ਇੰਨਾ ਟਾਈਮ ਹੀ ਨਹੀਂ ਹੁੰਦਾ ਜੀ। ਫਿਰ ਤੁਸੀਂ ਕਹਿੰਦੇ ਹੋ ਫੋਨ ਨਹੀਂ ਚੱਕਦੇ, ਫੋਨ ਚੱਕਣ ਦਾ ਟਾਈਮ ਹੀ ਨਹੀਂ ਹੁੰਦਾ। ਤੇ ਬਾਕੀ ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਸਟੂਡੈਂਟਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਜੀ, ਸਿਲਾਈ ਦੀ ਟ੍ਰੇਨਿੰਗ ਦੇ ਰਹੇ ਹਾਂ ਤੇ ਬਿਊਟੀਸ਼ਨ ਦੇ ਕੋਰਸ ਤੁਸੀਂ ਜਦੋਂ ਮਰਜ਼ੀ ਜਿਹੜਾ ਹੈਗਾ ਸਾਡੇ ਕੋਲੇ ਘੱਟ ਘੱਟ ਰੇਟਾਂ ਤੇ ਕਰ ਸਕਦੇ ਹੋ। ਲਓ ਜੀ, ਇਹ ਵਾਲੇ ਆਪਣੇ ਕੋਲੇ ਕਾਟਨ ਦੇ ਸੂਟ ਆਏ ਆ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਹੈਗਾ ਕੱਪੜਾ ਹੈਗਾ ਆ, ਪਿਓਰ ਕਾਟਨ ਜਿੱਦਾਂ ਆਪਾਂ ਕਹਿ ਦਈਏ। ਆ ਦੇਖੋ, ਇੱਕ ਸੂਟ ਆਪਾਂ ਤੁਹਾਨੂੰ ਖੋਲ ਕੇ ਵੀ ਦਿਖਾਵਾਂਗੇ। ਤੇ ਬਾਕੀ ਦੇਖੋ, ਆ ਦੇਖੋ, ਇਸ ਤਰ੍ਹਾਂ ਚਾਰ ਚਾਰ ਕਲਰ ਹੋਣਗੇ, ਸਾਰੇ ਸੂਟਾਂ ਦੇ ਵਿੱਚ ਚਾਰ ਚਾਰ ਕਲਰ ਹੋਣਗੇ। ਆ ਦੇਖੋ, ਇਸ ਤਰ੍ਹਾਂ ਦੀ ਜਿਹੜੀ ਹੈਗੀ ਸ਼ਰਟ ਹੋਊਗੀ ਜੀ, ਇਹ ਵਾਲੀ ਆ ਗਈ ਸ਼ਰਟ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਪੋਟਲੀ ਬਟਨ ਲਾ ਕੇ, ਜਿਹੜਾ ਪੱਟੀਆਂ ਲਾ ਕੇ ਗਲਾ ਬਣਾਇਆ ਹੋਇਆ, ਗਲਾ ਤਿਆਰ ਕਰਿਆ ਹੋਇਆ। ਇੱਥੇ ਜਿਹੜਾ ਹੈਗਾ ਤੁਸੀਂ ਗਲਾ ਬਣਾ ਸਕਦੇ ਹੋ, ਪੋਟਲੀ ਬਟਨ। ਜੇ ਆਪਾਂ ਇਦਾਂ ਦੇ ਡਿਜ਼ਾਈਨ ਵੀ ਕਰਾਉਣੇ ਆ ਜਿਹੜਾ ਹੈਗਾ, ਕਿਉਂਕਿ ਬੁਟੀਕ ਵਾਲਿਆਂ ਦੀ ਵੀ ਬਹੁਤ ਮਿਹਨਤ ਆਉਂਦੀ ਹੈ ਹਨਾ, ਇਹਨਾਂ ਦੇ ਜਿਹੜੇ ਹੈਗੇ ਨੇ ਅਲੱਗ ਤੋਂ ਚਾਰਜਿਸ ਹੋ ਜਾਂਦੇ ਆ। ਇਹਦਾ ਗਲਾ ਬਣਿਆ ਹੋਇਆ, ਤੁਸੀਂ ਸਿੰਪਲ ਜਿਹੜੀ ਹੈਗੀ ਸਟਿਚਿੰਗ ਦੇ ਕੇ ਆਪਣਾ ਸੂਟ ਬਣਵਾ ਸਕਦੇ ਹੋ। ਇਹਦੇ ਨਾਲ ਐਦਾਂ ਦੀ ਜਿਹੜੀ ਹੈਗੀ ਬਾਟਮ ਹੈਗੀ ਹੈ ਜੀ, ਇਹ ਸਲਵਾਰ ਹੈਗੀ ਹੈ ਤੇ ਬਹੁਤ ਸੋਹਣਾ ਕੱਪੜਾ। ਇਹਦੇ ਨਾਲ ਕਾਟਨ ਦੇ ਦੁਪੱਟੇ ਰਹਿਣਗੇ, ਕਾਟਨ ਦੇ ਦੁਪੱਟੇ ਰਹਿਣਗੇ। ਦੇਖੋ, ਆਪਾਂ ਤੁਹਾਨੂੰ ਖੋਲ ਕੇ ਦਿਖਾ ਦਾਂਗੇ ਇੱਕ ਸੂਟ। ਇਹਨਾਂ ਦਾ ਰੇਟ ਰਹੂਗਾ ਜੀ ਪੰਜ ਸੌ ਰੁਪਇਆ, ਪੰਜ ਸੌ ਰੁਪਇਆ ਰਹੂਗਾ ਰੇਟ, ਕਿਉਂਕਿ ਬਿਗ ਆਫਰ ਹੈ ਮੇਰੇ ਭੈਣਾਂ ਲਈ। ਬਹੁਤ ਹੀ ਜ਼ਿਆਦਾ ਪਿਆਰ ਦਿੰਦੀਆਂ ਨੇ ਭੈਣਾਂ, ਬਹੁਤ ਜ਼ਿਆਦਾ ਕੱਪੜਾ ਜਿਹੜਾ ਹੈਗਾ ਆਪਣਾ ਸੇਲ ਆਊਟ ਹੋ ਰਿਹਾ ਹਨਾ, ਤੇ ਉਹਦੇ ਕਰਕੇ ਆਪਾਂ ਤੁਹਾਡੇ ਲਈ ਬਿਗ ਆਫਰ ਲੈ ਕੇ ਆਏ ਹਾਂ ਜੀ। ਆਹ ਦੇਖੋ, ਸਾਰੇ ਜਿਹੜੇ ਹੈਗੇ ਨੇ, ਵੈਸੇ ਅਗਲਾ ਗਰਮੀਆਂ ਦਾ ਜਦੋਂ ਸੀਜ਼ਨ ਲੰਘ ਜਾਂਦਾ ਹੈ ਨਾ, ਉਦੋਂ ਕਾਟਨ ਦੇ ਸੂਟਾਂ ਦੀ ਸੇਲ ਲਾਉਂਦੇ ਨੇ। ਆਪਾਂ ਗਰਮੀਆਂ ਜਿੱਦਾਂ ਸਮਰ ਸੀਜ਼ਨ ਸਟਾਰਟ ਹੁੰਦੇ ਹੀ ਆਪਾਂ ਨੇ ਜਿਹੜੇ ਹੈਗੇ ਆਫਰ ਦੇਣੇ ਸ਼ੁਰੂ ਕਰਤੇ ਜੀ। ਦੇਖੋ, ਆਪਣੇ ਕੋਲੇ ਇੱਕ ਤਰਫ ਦੀ ਸੇਲ ਹੀ ਚੱਲ ਰਹੀ ਹੈ। ਇਹ ਛੇ ਸੱਤ ਸੌ ਰੁਪਏ ਦਾ ਸੂਟ ਸੇਲ ਹੋ ਰਿਹਾ ਤੇ ਆਪਾਂ ਪੰਜ ਸੌ ਰੁਪਏ ਦਾ ਦੇਵਾਂਗੇ ਜੀ। ਇਹਦੇ 'ਚ ਡਿਜ਼ਾਈਨ ਬਹੁਤ ਆਇਆ, ਇਹ ਸੂਟਾਂ ਦੇ ਵਿੱਚ ਡਿਜ਼ਾਈਨ ਬਹੁਤ ਆਏ ਆਪਣੇ ਕੋਲੇ। ਆ ਦੇਖੋ, ਜਿੱਦਾਂ ਇਹਦਾ ਕਮੀਜ਼ ਦੇਖੋ, ਸਿੱਪੀ ਲਾ ਕੇ ਸਾਰੇ ਜਿੱਦਾਂ ਹਨਾ ਪਾਇਆ ਹੋਇਆ, ਥ੍ਰੈਡ ਦਾ ਕੰਮ ਹੋਇਆ ਹੋਇਆ ਨਾਲ ਸਿੱਪੀ ਦਾ। ਗਲੇ ਤੇ ਦੇਖੋ ਬਟਨ ਲੱਗੇ ਹੋਏ ਆ ਪੱਟੀ ਲਾ ਕੇ। ਇਹਦੀ ਲੈਂਥ ਜਿਵੇਂ ਹੁਣ ਆਪਾਂ ਕਹਿ ਦਈਏ ਜ਼ਿਆਦਾ ਲੈਂਥ ਵੀ ਨਹੀਂ ਤਿਆਰ ਹੁੰਦੀ ਜੀ, ਬਿਆਲੀ ਇਕਤਾਲੀ ਬਿਆਲੀ ਇੰਚ ਲੈਂਥ ਤਿਆਰ ਹੁੰਦੀ ਹੈ। ਕਈ ਵਾਰੀ ਬਾਅਦ ਚੋਂ ਤੁਸੀਂ ਹਨਾ ਕਹੋ ਵੀ ਲੈਂਥ, ਕਿਉਂਕਿ ਹੁਣ ਟ੍ਰੈਂਡ ਵੀ ਨਹੀਂ ਹੈਗਾ ਜ਼ਿਆਦਾ ਲੌਂਗ ਸੂਟ ਪਾਉਣ ਦਾ। ਅਸੀਂ ਸਿਲਾਈ ਕਰ ਰਹੇ ਹਾਂ, ਬਹੁਤ ਜ਼ਿਆਦਾ ਸੋਹਣੇ ਜਿਹੜੇ ਹੈਗੇ ਸੂਟ ਬਣ ਰਹੇ ਆ ਖੁੱਲੇ ਡੁੱਲੇ। ਆ ਦੇਖੋ, ਇਹਨਾਂ ਦੀ ਚਾਲੀ ਇਕਤਾਲੀ ਇੰਚ ਬਿਆਲੀ ਇੰਚ ਤੱਕ ਲੈਂਥ ਤਿਆਰ ਹੋ ਜਾਂਦੀ ਹੈ। ਬਾਕੀ ਤੁਸੀਂ ਪੱਟੀ ਲਾ ਕੇ ਜਿੱਦਾਂ ਵਧਾ ਵੀ ਸਕਦੇ ਹੋ। ਆ ਦੇਖੋ, ਕਾਟਨ ਦੇ ਦੁਪੱਟੇ ਨੇ ਬਹੁਤ ਜ਼ਿਆਦਾ ਸੋਹਣੇ, ਇਹਨਾਂ ਦੇ ਨਾਲ ਫੁੱਲ ਸਾਈਜ਼ ਦੇ, ਬਹੁਤ ਹੀ ਜ਼ਿਆਦਾ ਸੋਹਣੇ, ਜਿੱਦਾਂ ਕਿਸੇ ਨੇ ਰੂਟੀਨ ਦੇ ਵਿੱਚ ਪਹਿਨਣੇ ਆ ਹਨਾ, ਵਿਆਹ ਕਰਨੇ ਆ, ਉਹਦੇ ਲਈ ਬਹੁਤ ਵਧੀਆ ਸੂਟ ਨੇ। ਆ ਦੇਖੋ, ਬਲੈਕ 'ਚ ਆ ਗਿਆ ਇਹ ਵਾਲਾ, ਬਲੈਕ 'ਚ ਸੂਟ ਆ ਗਿਆ। ਦੇਖੋ, ਗਲੇ ਤੇ ਦਿਖਾਵਾਂਗੇ ਕਿੰਨਾ ਸੋਹਣਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਕੰਮ ਹੋਇਆ ਹੋਇਆ ਹੈਂਡ ਵਰਕ ਦਾ, ਪੱਟੀ ਲੱਗੀ ਹੋਈ ਹੈ। ਇਹ ਵਾਲੀ ਇਹਦੀ ਸਲਵਾਰ ਹੈਗੀ ਹੈ, ਇਹ ਵਾਲਾ ਦੁਪੱਟਾ। ਪਤਾ ਕੀ ਹੈ ਜੀ, ਇਹ ਸੂਟ ਸਸਤੇ ਵੀ ਮਿਲੀ ਜਾਂਦੇ ਆ। ਸਾਡੇ ਵਾਲਾ ਜਿਹੜਾ ਕੱਪੜਾ ਹੈਗਾ ਬਹੁਤ ਜ਼ਿਆਦਾ ਸੋਹਣਾ ਤੇ ਕੱਪੜਾ ਪੂਰਾ ਵਧੀਆ ਨਿਕਲੂਗਾ। ਇਹ ਕੱਪੜਾ ਹਲਕੇ 'ਚ ਵੀ ਆ ਰਿਹਾ। ਦੇਖੋ, ਇਹਦੇ ਵੀ ਗਲੇ ਤੇ ਕਿੰਨਾ ਸੋਹਣਾ ਵਰਕ ਹੋਇਆ ਹੋਇਆ, ਕਿੰਨਾ ਸੋਹਣਾ ਬਾਂਧਨੀ ਪ੍ਰਿੰਟ ਦੀ ਜਿਹੜੀ ਹੈਗੀ ਸ਼ਰਟ ਹੈਗੀ ਹੈ, ਇਹਦੇ ਨਾਲ ਪਲੇਨ ਬਾਟਮ ਲੱਗੀ ਹੋਈ ਹੈ। ਬਹੁਤ ਸੋਹਣਾ ਕੰਬੀਨੇਸ਼ਨ ਬਣਿਆ ਹੋਇਆ ਜੀ ਸੂਟਾਂ ਦਾ। ਇਹਨਾਂ ਦਾ ਰੇਟ ਪੰਜ ਸੌ ਰੁਪਇਆ ਰਹੂਗਾ, ਪੰਜ ਸੌ ਰੁਪਇਆ ਰੇਟ ਰਹੂਗਾ। ਇਹਨਾਂ ਦੇ ਵਿੱਚ ਕਲਰ ਜਿਹੜੇ ਹੈਗੇ ਤੁਹਾਨੂੰ ਮਿਲ ਜਾਣੇ ਆ। ਆ ਦੇਖੋ, ਆਹ ਕਿੰਨਾ ਸੋਹਣਾ ਸੂਟ ਹੈ, ਇਹਦੇ ਤੇ ਵੀ ਸਿੱਪੀ ਦਾ ਤੇ ਥ੍ਰੈਡ ਦਾ ਵਰਕ ਹੋਇਆ ਹੋਇਆ ਹੈ। ਹਾਂ ਦੇਖੋ, ਸਿੱਪੀ ਦਾ ਤੇ ਥ੍ਰੈਡ ਦਾ ਵਰਕ ਹੋਇਆ ਹੈ। ਬਾਟਮ ਨਾਲ ਦੀ ਪੱਟੀ ਲੱਗ ਕੇ ਬਟਨ ਲੱਗੇ ਆ, ਸਲਵਾਰ ਨਾਲ ਦੀ ਪੱਟੀ ਲੱਗੀ ਹੋਈ ਹੈ। ਸੌਰੀ, ਇਹ ਵਾਲੀ ਇਹਦੀ ਸਲਵਾਰ ਹੈਗੀ ਹੈ, ਇਹ ਵਾਲਾ ਦੁਪੱਟਾ ਹੈਗਾ ਬਾਰਡਰ ਵਾਲਾ, ਬਹੁਤ ਹੀ ਸੋਹਣਾ ਜਿਹੜਾ ਹੈਗਾ ਦੁਪੱਟਾ ਲੱਗਿਆ ਹੋਇਆ। ਜਿੱਦਾਂ ਸਲਵਾਰ ਤੇ ਵਰਕ ਹੈਗਾ ਆ, ਉਦਾਂ ਦਾ ਹੀ ਦੁਪੱਟਾ ਲੱਗਿਆ ਹੋਇਆ। ਇਹਨਾਂ ਦਾ ਰੇਟ ਰਹੂਗਾ ਜੀ ਪੰਜ ਸੌ। ਤੁਸੀਂ ਜਿੱਥੇ ਮਰਜ਼ੀ ਬੈਠੇ ਹੋ ਜੀ, ਸਾਡੇ ਤੋਂ ਜਿਹੜੇ ਮਰਜ਼ੀ ਸੂਟ ਮੰਗਵਾ ਸਕਦੇ ਹੋ ਆਨਲਾਈਨ। ਅਸੀਂ ਹਰ ਇੱਕ ਥਾਵੇਂ ਜਿਹੜਾ ਹੈਗਾ, ਹਰ ਇੱਕ ਜਗ੍ਹਾ ਤੇ ਆਪਣਾ ਕੱਪੜਾ ਜਾ ਰਿਹਾ। ਤੁਸੀਂ ਜਿਹੜੇ ਮਰਜ਼ੀ ਸੂਟ ਸਾਡੇ ਤੋਂ ਆਨਲਾਈਨ ਮੰਗਵਾ ਸਕਦੇ ਹੋ। ਬਾਕੀ ਬਹੁਤ ਭੈਣਾਂ ਦੇ ਫੋਨ ਵੀ ਆਉਂਦੇ ਆ ਹਨਾ, ਮੈਸੇਜ ਆਉਂਦੇ ਆ ਕਿ ਤੁਸੀਂ ਆਨਲਾਈਨ ਟ੍ਰੇਨਿੰਗ ਦਿਓ ਸਿਲਾਈ ਦੀ। ਆਪਾਂ ਆਨਲਾਈਨ ਕੰਮ ਸ਼ੁਰੂ ਨਹੀਂ ਕਰਿਆ ਹੋਇਆ ਜੀ, ਆਫਲਾਈਨ ਜਿਹੜਾ ਹੈਗਾ ਆਪਾਂ ਟ੍ਰੇਨਿੰਗ ਦੇ ਲਿਆ ਸਿਲਾਈ ਦੀ। ਕਿਸੇ ਨੇ ਵੀ ਕੁਝ ਵੀ ਸਿੱਖਣਾ ਉਹ ਸਾਡੇ ਕੋਲੇ ਆ ਕੇ ਸਿੱਖ ਸਕਦਾ ਜੀ। ਅਜੇ ਜਿਹੜਾ ਹੈਗਾ ਟਾਈਮ ਹੀ ਨਹੀਂ ਹੈ ਹੈਗਾ ਇੰਨਾ, ਦੇਖਾਂਗੇ ਆਪਾਂ ਫਿਰ ਜਿਹੜਾ ਹੈਗਾ ਆਫਲਾਈਨ ਕਲਾਸਾਂ ਸ਼ੁਰੂ ਕਰਾਂਗੇ, ਕਿਉਂਕਿ ਬਹੁਤ ਦੂਰੋਂ ਦੂਰੋਂ ਭੈਣਾਂ ਬੈਠੀਆਂ ਆਪਣੀਆਂ ਜਿਹੜੀਆਂ ਹੈਗੀਆਂ ਵੀਡੀਓ 'ਚ ਦੇਖ ਰਹੇ ਨੇ ਹਨਾ। ਉਹ ਜਿਹੜੇ ਕਹਿੰਦੇ ਆ ਕਿ ਤੁਹਾਡੀ ਵੀਡੀਓ ਦੇਖ ਕੇ ਸਾਨੂੰ ਸਮਝ ਲੱਗਦੀ ਹੈ ਕਟਾਈ ਜਾਂ ਹਨਾ ਕੁਛ ਵੀ। ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਕਟਾਈ ਦੇਖਣੀ ਚਾਹੁੰਦੇ ਹੋ ਹਨਾ, ਆਪਣੇ ਚੈਨਲ ਤੇ ਹਰ ਇੱਕ ਤਰ੍ਹਾਂ ਦੀ ਕਟਾਈ ਜਿਹੜੀ ਹੈਗੀ ਆਪਣੀ ਸ਼ੇਅਰ ਕੀਤੀ ਹੋਈ ਹੈ। ਆਪਣੇ ਚੈਨਲ ਤੇ ਬਹੁਤ ਜ਼ਿਆਦਾ ਸਾਰੀਆਂ ਜਿਹੜੀਆਂ ਹੈਗੀਆਂ ਕਟਿੰਗ ਦੀਆਂ ਵੀਡੀਓ ਜਾਂ ਸਟਿਚਿੰਗ ਦੀਆਂ ਵੀਡੀਓ ਸ਼ੇਅਰ ਕੀਤੀਆਂ ਹੋਈਆਂ ਨੇ। ਹਰ ਇੱਕ ਤਰ੍ਹਾਂ ਦੀ ਵੀਡੀਓ ਸ਼ੇਅਰ ਕੀਤੀ ਹੋਈ ਹੈ, ਤੁਸੀਂ ਸਾਡੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਕਿਉਂਕਿ ਜਦੋਂ ਸਾਡੇ ਕੋਲੇ ਟਾਈਮ ਹੁੰਦਾ ਅਸੀਂ ਜ਼ਰੂਰ ਜਿਹੜੀ ਹੈਗੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਆਪਣੇ ਕੋਲੇ ਵਿਦਆਊਟ ਦੁਪੱਟਾ ਵੀ ਹੁੰਦੇ ਆ ਜੀ। ਦੇਖੋ, ਕਾਟਨ ਦੇ ਸੂਟ, ਕੈਮਰਿਕ ਕਾਟਨ ਦੇ ਸੂਟ ਹੁੰਦੇ ਆ ਇਹ। ਦੇਖੋ, ਚਿਕਨ ਦੀਆਂ ਤੁਸੀਂ ਜਿੱਦਾਂ ਬਾਟਮ ਵਗੈਰਾ ਵੀ ਲੈ ਸਕਦੇ ਹੋ ਜਾਂ ਪਲਾਜੋ ਦਾ ਕੱਪੜਾ ਹੋ ਗਿਆ ਹਨਾ, ਤੁਸੀਂ ਇਹਦੇ ਨਾਲ ਮੈਚਿੰਗ ਕਰਕੇ ਵੀ ਲੈ ਸਕਦੇ ਹੋ ਚਿਕਨ ਦਾ। ਆ ਦੇਖੋ, ਇਹ ਮੈਚਿੰਗ ਦੇ ਜਿਹੜੇ ਹੈਗੇ ਨੇ ਆਪਣੇ ਕੋਲੇ ਅਲੱਗ-ਅਲੱਗ ਪ੍ਰਿੰਟ ਹੋਣਗੇ। ਇਹਨੂੰ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ, ਆਲ ਓਵਰ ਵੀ ਬਣਵਾ ਸਕਦੇ ਹੋ, ਜਿੱਦਾਂ ਦੇ ਮਰਜ਼ੀ ਤੁਸੀਂ ਸੂਟ ਤਿਆਰ ਕਰ ਸਕਦੇ ਹੋ। ਜਿੱਦਾਂ ਗਰਮੀ ਦੇ ਹਿਸਾਬ ਨਾਲ ਬਹੁਤ ਵਧੀਆ ਕਾਟਨ ਦੇ ਸੂਟ ਹੈਗੇ ਆ ਇਹ, ਜਿੱਦਾਂ ਮਰਜ਼ੀ ਤੁਸੀਂ ਜਿਹੜੇ ਹੈਗੇ ਕੈਮਰਿਕ ਕਾਟਨ ਦੇ ਸੂਟ ਆ ਜੀ। ਇਹ ਆਪਣੇ ਕੋਲੇ ਸਾਢੇ ਚਾਰ ਸੌ ਤੋਂ ਸਟਾਰਟ ਹੋ ਜਾਂਦਾ, ਸਾਢੇ ਚਾਰ ਸੌ, ਪੰਜ ਸੌ, ਸਾਢੇ ਪੰਜ ਸੌ, ਐਦਾਂ ਹੀ ਚੱਲੇ ਜਾਂਦੇ ਨੇ। ਜਿੱਦਾਂ ਦਾ ਤੁਸੀਂ ਜਿਹੜਾ ਹੈਗਾ ਕੱਪੜਾ ਖਰੀਦੋਗੇ ਹਨਾ, ਉਦਾਂ ਦਾ ਜਿਹੜਾ ਹੈਗਾ ਰੇਟ ਲੱਗ ਜਾਏਗਾ। ਆ ਦੇਖੋ, ਆਹ ਆਹ ਬਹੁਤ ਸੋਹਣੇ ਜਿੱਦਾਂ ਸ਼ੰਕਰ ਦੇ ਹੁੰਦੇ ਆ ਹਨਾ, ਗੰਗਾ ਦੇ ਹੁੰਦੇ ਆ, ਆਪਣੇ ਕੋਲੇ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਵੈਰਾਈਟੀ ਹੁੰਦੀ ਆ। ਦੇਖੋ, ਮੈਚਿੰਗ ਸੂਟ ਹੈਗਾ, ਇਹ ਇਹਦੀ ਬਾਟਮ ਹੈਗੀ ਹੈ, ਇਹ ਸ਼ਰਟ ਹੁੰਦੀ ਹੈ। ਬਾਕੀ ਆਪਣੇ ਕੋਲੇ ਹਰ ਇੱਕ ਤਰ੍ਹਾਂ ਦੇ ਜਿਹੜੇ ਕਾਟਨ ਦੇ ਦੁਪੱਟੇ ਹੁੰਦੇ ਆ ਜੀ। ਇੱਕ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾ ਦਾਂਗੀ। ਆ ਦੇਖੋ, ਕਲਰ ਸਾਰਿਆਂ 'ਚ ਅਲੱਗ-ਅਲੱਗ ਮਿਲ ਜਾਣਗੇ। ਆ ਦੇਖੋ, ਦੁਪੱਟਾ ਖੋਲ ਕੇ ਦਿਖਾ ਦਾਂਗੀ। ਸੌ ਰੁਪਏ ਦਾ ਦੁਪੱਟਾ ਹੈ ਜੀ, ਕਾਟਨ ਦੇ ਦੁਪੱਟੇ। ਤੁਸੀਂ ਜਿੰਨੇ ਮਰਜ਼ੀ ਸਾਡੇ ਕੋਲੋਂ ਕਾਟਨ ਦੇ ਦੁਪੱਟੇ ਲੈ ਸਕਦੇ ਹੋ। ਪੂਰੇ ਫੁੱਲ ਸਾਈਜ਼ ਦੇ ਦੁਪੱਟੇ ਨੇ। ਆ ਦੇਖੋ, ਇਸ ਤਰ੍ਹਾਂ ਦੇ ਦੁਪੱਟੇ ਨੇ, ਇਸ ਤਰ੍ਹਾਂ ਪੂਰੇ ਫੁੱਲ ਸਾਈਜ਼ ਦੇ ਦੁਪੱਟੇ ਹੋਣਗੇ। ਇਹਦਾ ਰੇਟ ਰਹੂਗਾ ਜੀ ਸੌ ਰੁਪਇਆ। ਸੌ ਸੌ ਰੁਪਏ ਦੇ ਦੁਪੱਟੇ ਹੈਗੇ ਆ, ਤੁਸੀਂ ਜਿੰਨੇ ਮਰਜ਼ੀ ਸਾਡੇ ਕੋਲੋਂ ਖਰੀਦ ਸਕਦੇ ਹੋ। ਆਪਣੇ ਕੋਲੇ ਇਹ ਤੋਂ ਉੱਪਰ ਵੀ ਦੁਪੱਟਾ ਮਿਲ ਜਾਂਦਾ, ਡੇਢ ਸੌ ਵਾਲਾ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ। ਸਾਡੇ ਕੋਲੇ ਜਿਹੜਾ ਹੈਗਾ ਤੁਸੀਂ ਅੱਸੀ ਰੁਪਏ ਦਾ ਦੁਪੱਟਾ ਵੀ ਲੈ ਸਕਦੇ ਹੋ। ਜਿਹੜੇ ਡੇਢ ਸੌ ਦੇ ਦੋ ਦੁਪੱਟੇ ਆ, ਉਹ ਵੀ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਇਹਨਾਂ ਦੇ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਆ। ਤੇ ਆ ਦੇਖੋ, ਕਿਸੇ ਤੇ ਲੈਸਾਂ ਲੱਗੀਆਂ ਹੋਈਆਂ ਨੇ ਦੁਪੱਟਿਆਂ ਦੇ ਵਿੱਚ, ਇਸ ਤਰ੍ਹਾਂ ਲੈਸਾਂ ਲਈ ਸਾਰੇ ਤਰ੍ਹਾਂ ਦੇ ਇਹੋ ਜਿਹੇ ਦੁਪੱਟੇ ਆਪਣੇ ਕੋਲੇ ਕਾਫੀ ਜਿਹੜੇ ਹੈਗੇ ਨੇ ਤੁਹਾਨੂੰ ਮਿਲ ਜਾਣਗੇ। ਆਪਣੇ ਕੋਲੇ ਜਿਹੜੇ ਹੈਗੇ ਨੇ ਵਧੀਆ ਵਾਲੇ ਸੂਟ ਵੀ ਹੁੰਦੇ ਆ ਜੀ, ਜਿੱਦਾਂ ਅਸੀਂ ਵਰਕ ਵਗੈਰਾ ਕਰਵਾ ਕੇ ਰੱਖਦੇ ਆ ਹਨਾ, ਆਪਣੇ ਬੁਟੀਕ ਦੇ ਸੂਟ ਨੇ, ਤੁਹਾਨੂੰ ਦਿਖਾਉਣ ਲੱਗੇ ਆ। ਇਹਦੇ 'ਚ ਵੀ ਤੁਹਾਨੂੰ ਕਲਰ ਜਿਹੜੇ ਹੈਗੇ ਮਿਲ ਜਾਣਗੇ। ਆ ਦੇਖੋ, ਖਾਦੀ ਕਾਟਨ ਦਾ ਸੂਟ ਹੈਗਾ, ਖਾਦੀ ਕਾਟਨ ਦਾ ਸੂਟ ਹੈ। ਦੇਖੋ, ਬੁਟੀਕ ਪੀਸ ਸੂਟ ਹੈ, ਪਾਈਪਿੰਗ ਲਾ ਕੇ ਜਿਹੜਾ ਪੋਟਲੀ ਬਟਨ ਲਾ ਕੇ ਗਲਾ ਤਿਆਰ ਕਰਿਆ ਗਿਆ। ਆ ਦੇਖੋ, ਇੱਧਰ ਪੈਨਲ ਵਰਕ ਹੋਇਆ ਹੋਇਆ ਸਾਈਡਾਂ ਤੇ। ਇਹਦੀ ਜਿਹੜੀ ਹੈਗੀ ਸਲਵਾਰ ਹੈਗੀ ਹੈ, ਬਹੁਤ ਜ਼ਿਆਦਾ ਸੋਹਣੀ ਹੈ ਜੀ, ਮੈਂ ਤੁਹਾਨੂੰ ਦਿਖਾਉਣ ਲੱਗੀ ਆ। ਇਹਦੇ ਮੂਹਰੀ ਤੇ ਵੀ ਵਰਕ ਆਊਗਾ ਤੇ ਬਾਹਾਂ ਤੇ ਵੀ ਵਰਕ ਆਊਗਾ। ਆ ਦੇਖੋ, ਇਸ ਤਰ੍ਹਾਂ ਮੈਂ ਚੈੱਕ ਕਰਵਾ ਦਾਂਗੀ ਤੁਹਾਨੂੰ। ਆ ਦੇਖੋ, ਆਹ ਵਾਲਾ ਜਿਹੜਾ ਹੈਗਾ ਬਾਂਹ ਦਾ ਵਰਕ ਆ ਗਿਆ, ਸਲੀਵਸ ਤੇ ਵਰਕ ਆ ਗਿਆ, ਪਲੱਸ ਜਿਹੜਾ ਹੈਗਾ ਬਾਟਮ ਵਰਕ। ਇਹ ਵਾਲਾ ਜਿਹੜਾ ਹੈਗਾ ਸਲਵਾਰ ਤੇ ਵਰਕ ਆਊਗਾ ਜੀ, ਇਹ ਵਾਲਾ ਬਾਹਾਂ ਤੇ ਵਰਕ ਆਊਗਾ। ਇਹਦੇ 'ਚ ਇਹਦੇ ਨਾਲ ਦੇ ਦੁਪੱਟੇ ਜਿਹੜੇ ਹੈਗੇ ਨੇ ਆ ਦੇਖੋ, ਇਸ ਤਰ੍ਹਾਂ ਟਾਈ ਐਂਡ ਡਾਈ ਦੇ ਮਸਲੀਨ ਦੇ ਦੁਪੱਟੇ ਮਿਲਣਗੇ ਤੁਹਾਨੂੰ। ਪੂਰੇ ਫੁੱਲ ਸਾਈਜ਼ ਦੇ ਦੇਖੋ ਦੁਪੱਟੇ ਨੇਗੇ, ਮਸਲੀਨ ਦੇ ਦੁਪੱਟੇ ਨੇਗੇ, ਲੈਸ ਲੱਗੀ ਹੋਊ। ਦੇਖੋ, ਫੋਰ ਸਾਈਡ ਜਿਹੜੀ ਹੈਗੀ ਲੈਸ ਲੱਗੀ ਹੋਊਗੀ ਦੁਪੱਟਿਆਂ ਦੇ ਉੱਪਰ ਵਾਈਟ ਰੰਗ ਦੀ, ਤੇ ਟਾਈ ਐਂਡ ਡਾਈ the suit ਹੋਊਗਾ। ਇਹਦੇ 'ਚ ਕਲਰ ਜਿਹੜੇ ਹੈਗੇ ਨੇ ਮਿਲ ਜਾਣਗੇ। ਤੁਸੀਂ ਆਪਦੇ ਡਿਜ਼ਾਈਨ ਦਿਖਾ ਕੇ ਵੀ ਜਿੱਦਾਂ ਦੇ ਮਰਜ਼ੀ ਵਰਕ ਸਾਡੇ ਕੋਲੋਂ ਕਰਵਾ ਸਕਦੇ ਹੋ। ਵੈਸੇ ਆਪਣੇ ਕੋਲੇ ਜਿਹੜੇ ਹੈਗੇ ਨੇ ਸੂਟ ਵਰਕ ਕਰਵਾਏ ਵੀ ਹੁੰਦੇ ਆ ਆਪਣੇ ਬੁਟੀਕ ਤੇ, ਤੁਸੀਂ ਆਪਣੀ ਪਸੰਦ ਦਾ ਵਰਕ ਵੀ ਜਿਹੜਾ ਹੈਗਾ ਕਰਵਾ ਸਕਦੇ ਹੋ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਇਹ ਗਲੇ ਦਾ ਡਿਜ਼ਾਈਨ ਆ ਗਿਆ, ਇਹ ਮਤਲਬ ਕਿ ਕਮੀਜ਼ ਦਾ ਆ ਗਿਆ। ਇਹ ਖਾਦੀ ਕਾਟਨ ਦੇ ਸੂਟ ਰਹਿਣਗੇ ਜੀ। ਇਹਨਾਂ ਦੀ ਰੇਂਜ ਜਿਹੜੀ ਹੈਗੀ ਹਜ਼ਾਰ ਪੰਦਰਾਂ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, ਤੇ ਤੁਸੀਂ ਜਿਹੇ ਜਿਹੇ ਮਰਜ਼ੀ ਸੂਟ ਸਾਡੇ ਕੋਲੋਂ ਅਲੱਗ-ਅਲੱਗ ਡਿਜ਼ਾਈਨਾਂ ਦੇ ਜਿਹੜੇ ਹੈਗੇ ਲੈ ਸਕਦੇ ਹੋ। ਆਹ ਦੇਖੋ, ਇਹ ਵੀ ਖਾਦੀ 'ਚ ਹੈਗਾ ਆ, ਇਹਦਾ ਵੀ ਬੜਾ ਪਿਆਰਾ ਜਿਹੜਾ ਹੈਗਾ ਵਰਕ ਹੋਇਆ ਹੋਇਆ। ਤੁਹਾਨੂੰ ਦਿਖਾਉਣੀ ਆ, ਇਹ ਸਾਡੇ ਬੁਟੀਕ ਦੇ ਵਰਕ ਹੋਣਗੇ। ਆਹ ਦੇਖੋ, ਬੁਟੀਕ ਪੀਸ ਹੋਣਗੇ। ਆਹ ਦੇਖੋ, ਜਿੱਦਾਂ ਵੀ ਨੈਕ ਦਾ ਹਨਾ ਟ੍ਰੈਂਡ ਹੈਗਾ ਆ, ਨਾਲ ਜਿਹੜਾ ਹੈਗਾ ਮੋਤੀ ਦਾ ਕੰਮ ਹੋਇਆ ਹੋਇਆ, ਘੇਰੇ ਤੇ ਵਰਕ ਹੈ, ਤੇ ਜਿਹੜਾ ਹੈਗਾ ਇਹਨਾਂ ਦੇ ਸਲੀਵਸ ਤੇ ਵੀ ਵਰਕ ਹੈ। ਆਹ ਜਿਹੜਾ ਹੈਗਾ ਸਲੀਵਸ ਤੇ ਵਰਕ ਹੈ ਜੀ, ਬਾਹਾਂ ਤੇ ਵਰਕ ਹੈ। ਇਹਨਾਂ ਦੇ ਨਾਲ ਦੁਪੱਟੇ ਤੇ ਵੀ ਵਰਕ ਰਹੂਗਾ। ਮਸਲੀਨ ਦੇ ਦੁਪੱਟੇ ਨੇ ਫੁੱਲ ਸਾਈਜ਼ ਦੇ, ਜਿੱਦਾਂ ਮੈਂ ਤੁਹਾਨੂੰ ਖੋਲ ਕੇ ਦਿਖਾਈ ਹੈ। ਦੇਖੋ, ਦੁਪੱਟੇ ਤੇ ਵੀ ਵਰਕ ਰਹੂਗਾ। ਬਹੁਤ ਸੋਹਣੇ ਸੂਟ ਨੇ, ਜਦੋਂ ਮਰਜ਼ੀ ਤੁਸੀਂ ਇਹ ਸੂਟ ਸਾਡੇ ਤੋਂ ਖਰੀਦ ਸਕਦੇ ਹੋ। ਬਾਕੀ ਪ੍ਰਿੰਟਡ ਸੂਟ ਲੈਣੇ ਆ ਤੁਸੀਂ ਦੁਪੱਟਿਆਂ ਨਾਲ, ਉਹ ਵੀ ਆਪਣੇ ਕੋਲੋਂ ਮਿਲ ਜਾਣਗੇ ਹਨਾ। ਆਲ ਓਵਰ ਸੂਟ ਲੈਣੇ ਆ ਤੁਸੀਂ ਜਿਹੜੇ ਹੈਗੇ ਨੇ, ਉਹ ਵੀ ਆਪਣੇ ਕੋਲੋਂ ਪ੍ਰਿੰਟਡ ਦੁਪੱਟਿਆਂ ਵਾਲੇ ਵੀ ਮਿਲ ਜਾਣਗੇ। ਆਲ ਓਵਰ ਪੂਰਾ ਸੂਟ ਮਸਲੀਨ ਦੇ ਦੁਪੱਟੇ ਵਾਲੇ ਉਹ ਵੀ ਮਿਲ ਜਾਣਗੇ। ਮੈਚਿੰਗ ਸੂਟ ਦੁਪੱਟਿਆਂ ਵਾਲੇ ਉਹ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਬਾਕੀ ਜਿੱਦਾਂ ਹੁਣ ਗਰਮੀ ਦੇ ਹਿਸਾਬ ਨਾਲ ਹਨਾ ਕਾਟਨ ਦੀ ਵੈਰਾਈਟੀ ਆ ਰਹੀ ਹੈ, ਤੁਸੀਂ ਜਿਹੜੀ ਮਰਜ਼ੀ ਵੈਰਾਈਟੀ, ਜਿਹੜੇ ਮਰਜ਼ੀ ਦੁਪੱਟੇ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ ਜੀ। ਇੱਕ ਵਾਰੀ ਤੁਹਾਨੂੰ ਆਪਣਾ ਐਡਰੈਸ ਅਸੀਂ ਦੁਬਾਰਾ ਫੇਰ ਦੱਸਾਂਗੇ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Salon, Dhuri, Dhuri ਦੇ ਵਿੱਚ ਹੈ ਜੀ, ਬਰਨਾਲਾ ਰੋਡ ਦੇ ਉੱਪਰ ਹੈ, ਕੱਕੜਵਾਲ ਬਾਈਪਾਸ ਤੇ ਜਿਹੜਾ ਹੈਗਾ ਨੇੜੇ ਆਪਣਾ ਜਿਹੜੀ ਹੈਗੀ ਬੁਟੀਕ ਹੈਗਾ ਆ। ਤੁਸੀਂ ਜਦੋਂ ਮਰਜ਼ੀ ਕਾਲ ਵਗੈਰਾ ਕਰਕੇ ਸਾਨੂੰ ਆ ਸਕਦੇ ਹੋ। ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਸਿਲਾਈ ਕਰਦੇ ਹਾਂ, ਹਰ ਇੱਕ ਤਰ੍ਹਾਂ ਦੀ ਸਿਲਾਈ ਦੀ ਟ੍ਰੇਨਿੰਗ ਵੀ ਦਿੰਦੇ ਹਾਂ। ਤੁਸੀਂ ਜਦੋਂ ਮਰਜ਼ੀ ਸਾਡੇ ਕੋਲੋਂ ਟ੍ਰੇਨਿੰਗ ਵੀ ਲੈ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।